ਸਰਕਾਰੀ ਮੁਲਾਜ਼ਮਾਂ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ ਹੈ ਤੇ ਹਾਈ ਕੋਰਟ ਵੱਲੋਂ ਬੱਤੀ ਪਟੀਸ਼ਨਰਾਂ ਦਾ ਨਿਪਟਾਰਾ ਕਰਦਿਆਂ ਆਪਣਾ ਫੈਸਲਾ ਸੁਣਾਇਆ ਗਿਆ। ਪੰਜਾਬ ਸਰਕਾਰ ਨੂੰ ਮਹਿੰਗਾਈ ਭੱਤਾ ਇੱਕ ਸੌ ਪੰਦਰਾਂ ਪਰਸੈਂਟ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਦੇਣ ਤੇ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਬਕਾਏ ਜਾਰੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਸਰਕਾਰ ਨੇ ਜੁਲਾਈ ਦੋ ਹਜ਼ਾਰ ਇੱਕੀ ਵਿੱਚ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਸੀ, ਜਿਸ ਕਰਕੇ ਕੁਝ ਮੁਲਾਜ਼ਮਾਂ ਦੀਆਂ ਤਨਖਾਹਾਂ ਘਟ ਗਈਆਂ। ਉਸ ਤੋਂ ਬਾਅਦ ਉਹਨਾਂ ਮੁਲਾਜ਼ਮਾਂ ਦੁਆਰਾ ਸੰਘਰਸ਼ ਕੀਤਾ ਗਿਆ। ਸਰਕਾਰ ਨੇ ਸਤੰਬਰ ਮਹੀਨੇ ਵਿੱਚ ਪੇ ਕਮਿਸ਼ਨ ਵਿੱਚ ਸੋਧਾਂ ਕੀਤੀਆਂ। ਇਕੱਤੀ ਦਸੰਬਰ ਦੋ ਹਜ਼ਾਰ ਪੰਦਰਾਂ ਤੱਕ ਜੋ ਮੁਲਾਜ਼ਮ ਤਨਖਾਹ ਲੈ ਰਹੇ ਸਨ, ਉਹਨਾਂ ਵਿੱਚ ਪੰਦਰਾਂ ਪਰਸੈਂਟ ਵਾਧਾ ਕੀਤਾ। ਜ਼ਿਕਰਯੋਗ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਅਨੁਸਾਰ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਵਾਧਾ ਹੋਵੇਗਾ, ਜਿਸ ਕਰਕੇ ਸਰਕਾਰੀ ਖਜ਼ਾਨੇ ਤੇ ਵੀਹ ਹਜ਼ਾਰ ਕਰੋੜ ਦਾ ਬੋਝ ਪਵੇਗਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਅਨੁਸਾਰ ਮੁਲਾਜ਼ਮਾਂ ਨੂੰ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਬਕਾਏ ਦੇਣ ਦੇ ਆਦੇਸ਼ ਜਾਰੀ ਕੀਤੇ ਗਏ ਹਨ। ਕੰਪਿਊਟਰ ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ, ਜਿਸ ਵਿੱਚ ਮੁਲਾਜ਼ਮਾਂ ਦੀ ਮੁੱਖ ਮੰਗ ਛੇਵਾਂ ਪੇ ਕਮਿਸ਼ਨ ਲਾਗੂ ਕਰਾਉਣ ਲਈ ਤੇ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰਾਉਣ ਲਈ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਅਠਾਈ ਸਤੰਬਰ ਨੂੰ ਖਟਕੜ ਕਲਾਂ ਵਿੱਚ ਮਹਾਂ ਰੈਲੀ ਕੀਤੀ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਦੀ ਲਾਰਿਆਂ ਵਾਲੀ ਸਰਕਾਰ ਦੀ ਪੋਲ ਖੋਲ੍ਹੀ ਜਾਵੇਗੀ। ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦੇ ਕਨਵੀਨਰ ਅਤਿੰਦਰਪਾਲ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮਾਂ ਨਾਲ ਮੀਟਿੰਗਾਂ ਕਰਕੇ ਮੀਟਿੰਗਾਂ ਦੇ ਵਿੱਚ ਮੰਗਾਂ ਲਾਗੂ ਨਹੀਂ ਕੀਤੀਆਂ, ਜਿਸ ਕਰਕੇ ਇੱਕ ਅਕਤੂਬਰ ਤੋਂ ਤਿੰਨ ਅਕਤੂਬਰ ਤੱਕ ਸੰਗਰੂਰ ਵਿੱਚ ਪੱਕਾ ਮੋਰਚਾ ਲਾਇਆ ਜਾਵੇਗਾ। ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਵਿੱਚ ਝੰਡਾ ਮਾਰਚ ਵੀ ਕੀਤਾ ਜਾਵੇਗਾ। ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਾਉਣ ਲਈ ਮੁੱਖ ਮੰਤਰੀ ਭਗਵੰਤ ਮਾਨ।
ਕਿਤੇ ਨਾ ਕਿਤੇ ਇਹ ਵੀ ਸਵਾਲ ਹੁੰਦਾ ਹੈ ਤਨਖਾਹਾਂ ਨੂੰ ਲੈ ਕੇ, ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਲੈ ਕੇ ਜਿਹੜਾ ਹੈਗਾ ਕਾਂਗਰਸ ਦੇ ਵੱਲੋਂ ਵੱਡੇ ਸਵਾਲ ਚੁੱਕੇ ਜਾ ਰਹੇ ਆ, ਹਮਲਾ ਬੋਲਿਆ ਜਾ ਰਿਹਾ।
ਦੇਖੋ, ਚਲੋ ਹੁਣ ਉਹ ਵਿਰੋਧੀ ਧਿਰ 'ਚ ਨੇ, ਸਾਡੇ ਵਿਰੁੱਧ ਇੱਥੇ ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ ਚਲੋ ਕੋਈ ਵੀ ਮੁੱਦਾ ਲੱਭ ਕੇ ਜਿਹੜਾ ਕੋਈ ਉਹ ਤਾਂ ਲਿਆਉਣਾ ਹੀ ਲਿਆਉਣਾ। ਹੁਣ ਮੈਨੂੰ ਇੱਕ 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 ਮਿੰਟ ਇੱਕ ਮਿੰਟ ਮੈਨੂੰ ਮੈਨੂੰ ਇਹ ਦੱਸੋ, ਹੁਣ ਮੁਲਾਜ਼ਮ ਕੋਈ ਬਿਨਾਂ ਤਨਖਾਹ ਤੋਂ ਥੋੜ੍ਹੀ ਰਹਿ ਜਾਣਗੇ?
ਕਹਿੰਦੇ ਕਰਜ਼ੇ ਤੇ ਕਰਜ਼ਾ ਚੜੀ ਜਾਂਦਾ, ਤਨਖਾਹਾਂ ਮਿਲਦੀਆਂ ਨਹੀਂ।
ਉਹਨਾਂ ਤਨਖਾਹ ਤਾਂ ਦੇਣੀਆਂ ਹੀ ਦੇਣੀਆਂ ਨੇ। ਹੋ ਸਕਦਾ ਕਿਤੇ ਮਾੜੀ ਮੋਟੀ ਕਿਸੇ ਕੋਈ ਟੈਕਨੀਕਲ ਰੀਜ਼ਨ ਕਰਕੇ ਜਿਹੜੀ ਹੈ ਕੋਈ ਲੇਟ ਹੈ ਉਹ ਹੋ ਗਈ ਹੋਵੇ। ਇਹ ਆਮ ਆਦਮੀ ਪਾਰਟੀ ਨੇ ਤਰਤਾਲੀ ਹਜ਼ਾਰ ਮੁਲਾਜ਼ਮ ਨਵਾਂ ਰੱਖਿਆ ਨਹੀਂ, ਪਿਛਲੀਆਂ ਸਰਕਾਰਾਂ 'ਚ ਪਹਿਲੇ ਦੋ ਸਾਲਾਂ 'ਚ ਤਰਤਾਲੀ ਸੌ ਵੀ ਨਹੀਂ ਸੀ ਰੱਖਿਆ ਜਾਂਦਾ। ਜੇ ਅਸੀਂ ਪੈਸੇ ਦਾ ਅਰੇਂਜਮੈਂਟ ਕੀਤਾ ਤਾਂਹੀਓ ਜਿਹੜੇ ਮੁਲਾਜ਼ਮ ਨੇ ਜਿਹੜੇ ਨਵੇਂ ਆ ਉਹ ਅਸੀਂ ਰੱਖ ਰਹੇ ਆਂਗੇ। ਤੇ ਬਾਕੀ ਜਿੱਥੇ ਤੱਕ ਰਹੀ ਕਰਜ਼ੇ ਦੀ ਗੱਲ, ਤਾਂ ਕਿਸੇ ਵੀ ਸਰਕਾਰ ਦੀ ਪ੍ਰਾਪਤੀ ਕਰਜ਼ੇ ਤੋਂ ਨਹੀਂ ਦੇਖੀ ਜਾ ਸਕਦੀ, ਉਹਦੀ ਕਮਾਈ ਤੋਂ ਦੇਖੀ ਜਾ ਸਕਦੀ ਹੈ ਵੀ ਕਿਹਨੇ ਕਿੰਨੇ ਸਾਲਾਂ 'ਚ ਕਿੰਨਾ ਕਮਾਇਆ। ਤੁਸੀਂ ਪਿਛਲੀਆਂ ਸਰਕਾਰਾਂ ਦਾ ਕੰਪੈਰੀਜ਼ਨ ਕਰ ਲਓ, ਜਿੰਨਾ ਰੈਵਨਿਊ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਧਿਆ, ਕਿਸੇ ਸਰਕਾਰ 'ਚ ਇੰਨਾ ਰੈਵਨਿਊ ਅੱਜ ਤੱਕ ਨਹੀਂ ਵਧਿਆ। ਕਦੇ ਛੇ ਪਰਸੈਂਟ ਵਧਦਾ ਸੀ, ਕਦੇ ਸੱਤ ਪਰਸੈਂਟ। ਰਿਕਾਰਡ ਹੈ ਕਿ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਰੈਵਨਿਊ ਪਿਛਲੇ ਦੋ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਧ ਰਿਹਾ। ਉਹੀ ਸਾਧਨ ਹੈ, ਉਹੀ ਮਹਿਕਮੇ ਹੈ। ਜੇ ਸਾਡੇ ਵੇਲੇ ਤੇਰਾਂ ਚੌਦਾਂ ਪਰਸੈਂਟ ਵੱਧ ਸਕਦਾ ਤਾਂ ਇਹਨਾਂ ਵੇਲੇ ਕਿਉਂ ਨਹੀਂ ਵਧਿਆ? ਕਿਉਂਕਿ ਫਰਕ ਨਰਪਿੰਦਰ ਜੀ ਇੱਕੋ ਚੀਜ਼ ਦਾ, ਇਮਾਨਦਾਰੀ ਦਾ।
ਮੀਤ ਜੀ,
ਅਸੀਂ ਇਕੱਲੇ ਐਕਸਾਈਜ਼ ਚੋਂ ਛਪੰਜਾ ਸੌ ਤੋਂ ਕਰੋੜ ਤੋਂ ਕਮਾਈ ਸਿੱਧੀ ਦਸ ਹਜ਼ਾਰ ਕਰੋੜ ਦੇ ਨੇੜੇ ਲੈ ਗਈ। ਇਹਨਾਂ ਵੇਲੇ ਕਿਉਂ ਨਹੀਂ ਗਈ? ਕਿਉਂਕਿ ਫਰਕ ਇਹੀ ਹੈ ਵੀ ਇਹਨਾਂ ਵੇਲੇ ਦੋ ਨੰਬਰ ਦੀਆਂ, ਕਹਿ ਲਓ, ਬਿਨਾਂ ਟੈਕਸ ਪੇ ਕੀਤੇ ਵੱਡੇ ਲੀਡਰਾਂ ਦੀਆਂ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਵਿਕਦੀਆਂ ਰਹੀਆਂ, ਜਿਹਦੇ ਕਰਕੇ ਪੈਸਾ ਖਜ਼ਾਨੇ ਤੱਕ ਪਹੁੰਚਦਾ ਹੀ ਨਹੀਂ ਸੀ। ਅਸੀਂ ਰੇਟ ਵੀ ਘਟਾਏ ਤੇ ਫਿਰ ਵੀ ਜਿਹੜਾ ਰੈਵਨਿਊ ਸਰਕਾਰ ਦਾ ਜਿਹੜਾ ਉਹ ਵੱਧ ਰਿਹਾ, ਜਿਹਦੇ ਕਰਕੇ ਅੱਜ ਆਮ ਆਦਮੀ ਪਾਰਟੀ ਕੰਮ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਡਿਲੀਵਰ ਕਰਨ 'ਚ ਵੀ ਜਿਹੜੀ ਕਹਿ ਲਓ ਸਫਲ ਹੋ ਰਹੀ ਹੈ, ਤੇ ਆਉਣ ਵਾਲੇ ਸਮੇਂ 'ਚ ਵੀ ਜਿੰਨੇ ਵਾਅਦੇ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਆਈ ਅਸੀਂ ਖਜ਼ਾਨਾ ਵੀ ਭਰਾਂਗੇ ਤੇ ਉਹ ਵਾਅਦੇ ਵੀ ਪੂਰੇ ਕਰਾਂਗੇ।
ਆਖਰੀ ਸਵਾਲ ਹੈ ਜੀ ਖਡੂਰ ਸਾਹਿਬ ਨੂੰ ਲੈ ਕੇ, ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕਹਿੰਦੇ ਕਿ ਅਸੀਂ ਆਪਦਾ ਕੈਂਡੀਡੇਟ ਵਾਪਸ ਲੈ ਲਿਆ, ਕਿਉਂਕਿ ਉੱਥੇ ਅੰਮ੍ਰਿਤਪਾਲ ਹੋਣੀ ਆਜ਼ਾਦ ਚੋਣ ਲੜਨ ਜਾ ਰਹੇ ਨੇ, ਪਰ ਦੂਜੇ ਪਾਸੇ ਅਕਾਲੀ ਦਲ ਨੇ ਉੱਥੇ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ 'ਚ ਲਿਆਂਦਾ।
ਚਲੋ ਠੀਕ ਹੈ ਜੀ, ਉਹਨਾਂ ਦੀ ਆਪਣੀ ਪਾਰਟੀ ਦੀ ਵਿਚਾਰਧਾਰਾ ਹੈ ਜੀ ਜੋ ਉਹਨਾਂ ਨੇ ਕਰਨਾ, ਪਰ ਸਾਡੀ ਸੈਕੂਲਰ ਪਾਰਟੀ ਹੈ। ਸਾਡੇ ਲਾਲਜੀਤ ਸਿੰਘ ਭੁੱਲਰ ਉੱਥੇ ਮੈਦਾਨ ਦੇ ਵਿੱਚ ਨੇ ਤੇ ਉੱਥੇ ਵੀ ਅਸੀਂ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਜਾਣਾ। ਅਸੀਂ ਕੋਈ ਧਰਮ ਦੇ ਨਾਮ ਤੇ, ਕੋਈ ਜਾਤਾਂ ਦੇ ਨਾਮ ਤੇ ਵੋਟਾਂ ਨਹੀਂ ਮੰਗਣੀਆਂ, ਤੇ ਸਾਨੂੰ ਉਮੀਦ ਹੈ ਵੀ ਲੋਕ ਜਿਹੜੇ ਆ ਉੱਥੇ ਖਡੂਰ ਸਾਹਿਬ 'ਚ ਵੀ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੈ ਜਿਹੜੀ ਉਹ ਦਰਜ ਕਰਵਾਉਣਗੇ।
ਤਾਂ ਮੀਤ ਹੇਰ ਗੁਰਮੀਤ ਸਿੰਘ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਦੇ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।